ਕਰਦੇ ਹਾਂ ਤੁਹਾਡੇ ਨਾਲ, ਜਿਵੇਂ ਸ਼ੈਲੀ ਜੀ ਨੇ ਗੱਲ ਕੀਤੀ ਹੈ ਖੇਤੀ ਦੇ ਬਾਰੇ, ਖੇਤੀ ਕਰਜ਼ੇ ਦਾ ਸਥਾਈ ਹੱਲ ਕੀ ਹੋਵੇ, ਇਹ ਲਿਖਦੇ ਨੇ Doctor S S Chhina ji. S S Chhina ji ਲਿਖਦੇ ਨੇ, ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਸ ਤੇ Doaba Radio ਦਾ ਮੰਚ, ਖੇਤੀ ਕਰਜ਼ੇ ਦਾ ਸਥਾਈ ਹੱਲ ਕੀ ਹੋਵੇ। ਮੁਲਕ ਦੇ ਅੰਦਰ ਪੰਜਾਬ ਦਾ ਸਿਰਫ ਇੱਕ ਦਸ਼ਮਲਵ ਪੰਜ ਫੀਸਦ ਖੇਤਰ ਹੋਣ ਦੇ ਬਾਵਜੂਦ ਅੰਨ ਭੰਡਾਰ ਦੇ ਵਿੱਚ ਇਹ ਸੱਠ ਫੀਸਦ ਯੋਗਦਾਨ ਪਾਉਂਦਾ ਰਿਹਾ ਹੈ। ਮੁਲਕ ਦੀ ਸੋਲਾਂ ਫੀਸਦ ਕਣਕ, ਗਿਆਰਾਂ ਫੀਸਦ ਚੌਲ, ਅੱਠ ਦਸ਼ਮਲਵ ਚਾਰ ਫੀਸਦ ਕਪਾਹ ਤੇ ਸੱਤ ਫੀਸਦ ਕੱਪੜਾ ਪੈਦਾਵਾਰ ਦੇ ਬਾਵਜੂਦ ਪੰਜਾਬ ਦੇ ਪ੍ਰਤੀ ਕਿਸਾਨ ਘਰ ਸਿਰ ਦੋ ਲੱਖ ਤਿੰਨ ਹਜ਼ਾਰ ਦੋ ਸੌ ਉਣੰਜਾ ਰੁਪਏ ਦਾ ਕਰਜ਼ਾ ਹੈ। ਆਂਧਰਾ ਪ੍ਰਦੇਸ਼ ਦੇ ਸਿਰ ਇਹ ਕਰਜ਼ਾ ਦੋ ਲੱਖ ਪੰਤਾਲੀ ਹਜ਼ਾਰ ਪੰਜ ਸੌ ਚੁਰੰਜਾ ਰੁਪਏ ਹੈ ਤੇ ਦੂਜੇ ਨੰਬਰ ਦੇ ਉੱਤੇ ਹੈ। ਇੱਕ ਲੱਖ ਬਿਆਸੀ ਹਜ਼ਾਰ ਨੌ ਸੌ ਬਾਈ ਰੁਪਏ ਕਰਜ਼ੇ ਦੇ ਨਾਲ ਹਰਿਆਣਾ ਤੀਜੇ ਥਾਂ ਦੇ ਉੱਤੇ ਆਉਂਦਾ ਹੈ। ਪੰਜਾਬ ਦੇ ਵਿੱਚ ਭਾਵੇਂ ਮੁਲਕ ਭਰ ਤੋਂ ਵੱਧ ਅਨੁਪਾਤ ਦੇ ਵੱਡੇ ਕਿਸਾਨ ਸੱਤ ਫੀਸਦ ਦੇ ਬਰਾਬਰ ਨੇ, ਜਿਨ੍ਹਾਂ ਦੀਆਂ ਜੋਤਾਂ ਪੱਚੀ ਏਕੜ ਤੋਂ ਵੱਧ ਨੇ, ਮੁਲਕ ਦੇ ਵਿੱਚ ਅਜਿਹੇ ਵੱਡੇ ਕਿਸਾਨਾਂ ਦੀ ਗਿਣਤੀ ਜ਼ੀਰੋ ਦਸ਼ਮਲਵ ਸੱਤ ਫੀਸਦ ਹੈ। ਮੁਲਕ ਦੇ ਵਿੱਚ ਸਭ ਤੋਂ ਘੱਟ ਛੋਟੇ ਕਿਸਾਨ ਪੰਜਾਬ ਦੇ ਵਿੱਚ ਹੀ ਨੇ, ਜਿਨ੍ਹਾਂ ਦਾ ਅਨੁਪਾਤ ਤੇਰਾਂ ਫੀਸਦ ਬਣਦਾ ਹੈ, ਜਦੋਂ ਕਿ ਮੁਲਕ ਦੇ ਵਿੱਚ ਇਹ ਚੁਹੱਤਰ ਫੀਸਦ ਹੈ। ਪੰਜਾਬ ਦੀ ਭੂਮੀ ਇੰਨੀ ਜ਼ਰਖੇਜ਼ ਹੋਣ ਦੇ ਬਾਵਜੂਦ ਵੀ ਕਰਜ਼ਾ ਕਿਸਾਨਾਂ ਦੇ ਲਈ ਵੱਡੀ ਸਮੱਸਿਆ ਹੈ। ਕਈ ਵਾਰ ਭਾਵੇਂ ਕਿਸਾਨ ਕਰਜ਼ਾ ਮਾਫ ਹੋਇਆ ਹੈ, ਫਿਰ ਵੀ ਇਹ ਜਿਹੜਾ ਮੁਲਕ ਵਾਸਤੇ ਵੱਡੀ ਸਮੱਸਿਆ ਹੈ, ਕਿਉਂਕਿ ਜੋ ਸੱਠ ਫੀਸਦ ਵਸੋਂ ਜਿਹੜੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਹੈ, ਉਹ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਕਿਸਾਨੀ ਉੱਤੇ ਨਿਰਭਰ ਕਰਦੀ ਹੈ। ਇਸ ਦੇ ਲਈ ਇਸ ਸਮੱਸਿਆ ਦਾ ਪੱਕਾ ਹੱਲ ਪਹਿਲ ਦੇ ਆਧਾਰ ਦੇ ਉੱਤੇ ਹੋਣਾ ਚਾਹੀਦਾ ਹੈ। ਪ੍ਰਸਿੱਧ ਖੇਤੀ ਅਰਥਸ਼ਾਸਤਰੀ ਡਾਕਟਰ ਜੀ ਐਸ ਭੱਲਾ ਉਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਰਿਪੋਰਟ ਦਿੱਤੀ ਸੀ, ਜਿਹਦੇ ਵਿੱਚ ਉਹਨਾਂ ਕਿਹਾ ਸੀ ਕਿ ਪੰਦਰਾਂ ਏਕੜ ਤੋਂ ਘੱਟ ਜੋਤ ਵਾਲਾ ਕਿਸਾਨ ਆਪਣੇ ਘਰ ਦੀਆਂ ਲੋੜਾਂ ਆਪਣੀ ਜੋਤ ਦੇ ਵਿੱਚੋਂ ਪੂਰੀਆਂ ਨਹੀਂ ਕਰ ਸਕਦਾ। ਜਦੋਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਕਰਜ਼ਾ ਲੈਣਾ ਪੈਂਦਾ, ਜਿਹੜਾ ਉਸਦੇ ਉੱਤੇ ਬੋਝ ਬਣ ਕੇ ਵੱਧਦਾ ਜਾਂਦਾ ਹੈ, ਕਿਉਂਕਿ ਜੋ ਉਸ ਕੋਲੋਂ ਉਸਦਾ ਵਿਆਜ ਵੀ ਸਮੇਂ ਸਿਰ ਨਹੀਂ ਦਿੱਤਾ ਜਾਂਦਾ। ਕਰਜ਼ੇ ਦੇ ਬਾਰੇ ਇੱਕ ਨਵਾਂ ਪੱਖ ਭਾਰਤ ਦੀ ਖੇਤੀ ਦੇ ਵਿੱਚ ਦੇਖਿਆ ਗਿਆ। ਜਿਨ੍ਹਾਂ ਕਿਸਾਨਾਂ ਦੇ ਕੋਲ ਜ਼ਿਆਦਾ ਜ਼ਮੀਨ ਹੈ, ਉਹਨਾਂ ਸਿਰ ਜ਼ਿਆਦਾ ਕਰਜ਼ਾ ਹੈ। ਇਸ ਦਾ ਅਰਥ ਹੈ ਕਿ ਕਿਸਾਨ ਆਪਣੀ ਸਮਰੱਥਾ ਦੇ ਅਨੁਸਾਰ ਕਰਜ਼ਾ ਲੈਂਦਾ ਹੈ ਤੇ ਜਿਉਂ-ਜਿਉਂ ਉਸ ਦੀ ਸਮਰੱਥਾ ਵੱਧਦੀ ਜਾਂਦੀ ਹੈ, ਉਹ ਜ਼ਿਆਦਾ ਕਰਜ਼ਾਈ ਜਿਹੜਾ ਜਾਂ ਕਰਜ਼ਾ ਲੈਂਦਾ ਜਾਂਦਾ ਹੈ। ਉੱਨੀ ਸੌ ਉਣਹੱਤਰ ਤੋਂ ਪਹਿਲਾਂ ਮੁਲਕ ਦੇ ਬੈਂਕ ਕਿਸਾਨਾਂ ਨੂੰ ਮਸਾਂ ਹੀ ਦੋ ਕੁ ਫੀਸਦ ਕਰਜ਼ਾ ਦਿੰਦੇ ਸਨ, ਉਹ ਵੀ ਸਿਰਫ ਬਹੁਤ ਵੱਡੇ ਕਿਸਾਨ ਲੈ ਸਕਦੇ ਸਨ। ਪਰ ਉੱਨੀ ਸੌ ਉਣਹੱਤਰ ਦੇ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਆਰਡੀਨੈਂਸ ਜਾਰੀ ਕਰਕੇ ਚੌਦਾਂ ਵੱਡੇ ਵਪਾਰਕ ਬੈਂਕਾਂ ਦਾ ਕੌਮੀਕਰਨ ਕਰ ਦਿੱਤਾ। ਉਹਨਾਂ ਜ਼ਿੰਮੇ ਲਾਇਆ ਕਿ ਉਹ ਖੇਤੀ ਕਰਜ਼ੇ ਨੂੰ ਤਰਜੀਹ ਦੇਣ, ਖਾਸ ਕਰ ਛੋਟੇ ਕਿਸਾਨਾਂ ਨੂੰ। ਇਸ ਦੇ ਨਾਲ ਕਿਸਾਨ ਜਿਹੜਾ ਹੈ ਵੱਡੀ ਹੱਦ ਤੱਕ ਸ਼ਾਹੂਕਾਰਾਂ ਦੇ ਚੁੰਗਲ ਦੇ ਵਿੱਚੋਂ ਬਾਹਰ ਨਿਕਲ ਆਵੇ, ਆਪਣੀ ਸਮਰੱਥਾ ਦੇ ਅਨੁਸਾਰ ਬੈਂਕਾਂ ਤੋਂ ਕਰਜ਼ਾ ਲੈਣ ਲੱਗ ਪਵੇ। ਉੱਨੀ ਸੌ ਉਣਹੱਤਰ ਦੇ ਅਖੀਰ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਹਰਾ ਇਨਕਲਾਬ ਆਇਆ, ਇਸ ਦੇ ਵਿੱਚ ਬੈਂਕ ਕਰਜ਼ੇ ਦੀ ਵੀ ਵੱਡੀ ਭੂਮਿਕਾ ਸੀ। ਇਹ ਕਰਜ਼ਾ ਸਿਰਫ ਉਪਜਾਊ ਕੰਮਾਂ ਦੇ ਲਈ ਦਿੱਤਾ ਜਾਂਦਾ ਸੀ, ਜਿਹੜਾ ਬਾਅਦ ਦੇ ਵਿੱਚ ਉਪਜਾਊ ਜਾਇਦਾਦ ਦੇ ਵਿੱਚ ਬਦਲ ਜਾਂਦਾ ਸੀ। ਇਸ 'ਤੇ ਵਿਆਜ ਦਰ ਵੀ ਘੱਟ ਹੁੰਦੀ ਸੀ। ਉੱਨੀ ਸੌ ਅੱਸੀ ਦੇ ਵਿੱਚ ਛੇ ਹੋਰ ਬੈਂਕਾਂ ਦਾ ਕੌਮੀਕਰਨ ਇਸੇ ਮੰਤਵ ਦੇ ਲਈ ਕੀਤਾ ਗਿਆ। ਇਹ ਕਰਜ਼ਾ ਸਿਰਫ ਸੱਤ ਫੀਸਦ ਵਿਆਜ ਦੇ ਉੱਤੇ ਦਿੱਤਾ ਜਾਂਦਾ। ਜੇ ਕਿਸਾਨ ਕਰਜ਼ਾ ਦਿੱਤਾ ਦਿੱਤੀ ਸਮਾਂ ਸੀਮਾ ਦੇ ਵਿੱਚ ਵਾਪਸ ਕਰ ਦੇਵੇ ਤਾਂ ਉਸ ਨੂੰ ਜਿਹੜਾ ਸੀ ਤਿੰਨ ਫੀਸਦ ਹੋਰ ਛੋਟ ਦੇ ਦਿੱਤੀ ਜਾਂਦੀ ਸੀ। ਇਹਨਾਂ ਇੰਨਾ ਸਸਤਾ ਕਰਜ਼ਾ ਮਿਲਣ ਦੇ ਉੱਤੇ ਬਾਵਜੂਦ ਵੀ ਕਿਸਾਨੀ ਕਰਜ਼ਾ ਮੁਲਕ ਭਰ ਦੇ ਵਿੱਚ ਜਿਹੜਾ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਇਸ ਕਰਜ਼ੇ ਦੇ ਕਰਕੇ ਖੁਦਕੁਸ਼ੀਆਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ। ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਪੰਜਾਬ ਯੂਨੀਵਰਸਿਟੀ ਦੇ ਸਰਵੇਖਣ ਦੇ ਅਨੁਸਾਰ ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਦੋ ਹਜ਼ਾਰ ਸੰਨ ਤੋਂ ਲੈ ਕੇ ਵੀਹ ਸੌ ਅਠਾਰਾਂ ਤੱਕ ਨੌ ਹਜ਼ਾਰ ਦੋ ਸੌ ਇਕਾਨਵੇਂ ਕਿਸਾਨਾਂ ਨੇ ਖੁਦਕੁਸ਼ੀ ਕਰ ਲਈ। ਇਹਨਾਂ ਖੁਦਕੁਸ਼ੀਆਂ ਦੇ ਵਿੱਚੋਂ ਅਠਾਸੀ ਫੀਸਦ ਦਾ ਕਾਰਨ ਕਰਜ਼ਾ ਦੱਸਿਆ ਗਿਆ। ਇੱਕ ਹੋਰ ਰਿਪੋਰਟ ਦੇ ਅਨੁਸਾਰ ਭਾਰਤ ਦੇ ਵਿੱਚ ਦੋ ਹਜ਼ਾਰ ਨੌ ਤੋਂ ਵੀਹ ਸੌ ਸਤਾਰਾਂ ਤੱਕ ਤੇਈ ਹਜ਼ਾਰ ਤੋਂ ਜ਼ਿਆਦਾ ਕਿਸਾਨਾਂ ਨੇ ਖੁਦਕੁਸ਼ੀਆਂ ਕਰ ਲਈਆਂ। ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਚੌਵੀ ਸੌ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਲਈ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਸੰਨ ਤੋਂ ਵੀਹ ਸੌ ਉੱਨੀ ਤੱਕ ਸੱਤ ਹਜ਼ਾਰ ਤਿੰਨ ਸੌ ਤਿੰਨ ਖੇਤ ਮਜ਼ਦੂਰਾਂ ਨੇ ਖੁਦਕੁਸ਼ੀ ਕੀਤੀਆਂ। ਮੁਲਕ ਪੱਧਰ ਦੇ ਉੱਤੇ ਕਿਸਾਨੀ ਕਰਜ਼ਾ ਕਿਉਂ ਮਾਫ ਕਰ ਦੇਣਾ ਚਾਹੀਦਾ ਹੈ? ਇਸ ਦੀ ਮੁੱਖ ਵਜ੍ਹਾ ਇਹ ਵੀ ਹੈ ਕਿ ਕਰਜ਼ਾ ਉਤਪਾਦਕ ਕੰਮਾਂ ਦੇ ਲਈ ਲਿਆ ਗਿਆ ਸੀ, ਪਰ ਉਹਨਾਂ ਦੀ ਆਮਦਨ ਇੰਨੀ ਨਹੀਂ ਵਧੀ ਕਿ ਉਹ ਕਰਜ਼ਾ ਮੋੜ ਸਕਣ। ਇਸ ਦਾ ਵੱਡਾ ਕਾਰਨ ਖੇਤੀ ਵਿਚਲੀ ਅਰਧ ਬੇਰੁਜ਼ਗਾਰੀ ਵੀ ਹੈ। ਕਲਿਆਣਕਾਰੀ ਸਰਕਾਰ ਬੇਰੁਜ਼ਗਾਰੀ ਦੀ ਹਾਲਤ ਦੇ ਵਿੱਚ ਬੇਰੁਜ਼ਗਾਰੀ ਭੱਤਾ ਜਿਹੜਾ ਦਿੰਦੀ ਹੈ ਤਾਂ ਕਿ ਉਹਨਾਂ ਦੀ ਖਰੀਦ ਸ਼ਕਤੀ ਬਣੀ ਰਹੇ ਤੇ ਵਿਕਾਸ ਵੀ ਲਗਾਤਾਰ ਚੱਲਦਾ ਰਹੇ, ਪਰ ਭਾਰਤ ਦੇ ਵਿੱਚ ਅਜਿਹੀ ਕੋਈ ਵਿਵਸਥਾ ਨਹੀਂ ਬਣੀ ਸੀ, ਬਣ ਸਕੀ ਸੀ। ਪੰਜਾਬ ਦੇ ਵਿੱਚ ਖੇਤੀ ਦੇ ਵਿੱਚ ਕੰਮ ਘਟਣ ਦਾ ਵੱਡਾ ਕਾਰਨ ਇਹ ਵੀ ਹੈ ਕਿ ਫਸਲੀ ਚੱਕਰ ਕਣਕ ਝੋਨੇ ਤੱਕ ਸੀਮਤ ਹੋ ਕੇ ਰਹਿ ਗਿਆ। ਇਸ ਦੇ ਲਈ ਬਿਜਾਈ ਦੇ ਉੱਤੇ ਕਟਾਈ ਦਾ ਸਮਾਂ ਇੱਕ ਮਹੀਨੇ ਤੋਂ ਵੱਧ ਨਹੀਂ ਬਣਦਾ ਹੈ। ਮਸ਼ੀਨੀਕਰਨ ਨੇ ਖੇਤੀ ਕੰਮ ਹੋਰ ਘਟਾ ਦਿੱਤਾ।
ਕਰਜ਼ਾ ਮਾਫੀ ਭਾਵੇਂ ਇਸ ਸਮੱਸਿਆ ਦਾ ਸਦੀਵੀ ਹੱਲ ਨਹੀਂ, ਪਰ ਕੁਝ ਸਮੇਂ ਦੇ ਲਈ ਇਹ ਵੱਡੀ ਰਾਹਤ ਹੋ ਸਕਦੀ ਹੈ। ਇਸ ਦੇ ਸਥਾਈ ਹੱਲ ਲੱਭਣ ਅਤੇ ਲਾਗੂ ਕਰਨ ਦੀ ਕੋਸ਼ਿਸ਼ ਕਰਨ ਜ਼ਰੂਰੀ ਕਰਨੀ ਚਾਹੀਦੀ ਹੈ, ਕਿਉਂਕਿ ਜੋ ਇਹ ਵਸੋਂ ਦੇ ਵੱਡੇ ਵਰਗ ਦੀ ਸਮੱਸਿਆ ਹੈ। ਉੱਨੀ ਸੌ ਅੱਸੀ ਤੋਂ ਪਹਿਲਾਂ ਜਰਮਨੀ, ਇੰਗਲੈਂਡ ਤੇ ਜਾਪਾਨ ਜਰਮਨੀ, ਇੰਗਲੈਂਡ ਤੇ ਜਾਪਾਨ ਦੀ ਵਸੋਂ ਘਣਤਾ ਭਾਰਤ ਤੋਂ ਵੀ ਜ਼ਿਆਦਾ ਸੀ, ਪਰ ਇਹ ਮੁਲਕ ਉਦੋਂ ਵੀ ਦੁਨੀਆ ਦੇ ਪਹਿਲੇ ਅੱਠ ਵਿਕਸਿਤ ਮੁਲਕਾਂ ਦੇ ਵਿੱਚ ਸ਼ੁਮਾਰ ਕਰਦੇ ਸੀ। ਅਸਲ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਉਦਯੋਗ ਵਿਕਸਿਤ ਨਹੀਂ ਹੋਏ, ਭਾਵੇਂ ਦੁਨੀਆ ਦੇ ਲਈ ਇਹ ਵੱਡੀ ਮੰਡੀ ਹੈ। ਇੱਥੇ ਜਾਪਾਨ ਦੀ ਮਿਸਾਲ ਬਿਲਕੁਲ ਵੱਖਰੀ ਹੈ। ਜਾਪਾਨ ਦੇ ਵਿੱਚ ਖੇਤੀ ਦੀ ਔਸਤ ਜੋਤ ਜਿਹੜੀ ਹੈ ਭਾਰਤ ਜਿੰਨੀ ਹੈ, ਪਰ ਜਾਪਾਨ ਦੁਨੀਆ ਦੀ ਤੀਜੀ ਵੱਡੀ ਆਰਥਿਕ ਸ਼ਕਤੀ ਹੈ। ਜਾਪਾਨ ਦੀ ਖੇਤੀ ਵਸੋਂ ਵਿੱਚ ਵੱਡੀ ਅਰਧ ਬੇਰੁਜ਼ਗਾਰੀ ਸੀ, ਪਰ ਜਾਪਾਨ ਦੀ ਸਹਿਕਾਰੀ ਪ੍ਰਣਾਲੀ ਨੇ ਖੇਤੀ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ। ਉੱਥੇ ਖੇਤੀ ਖੇਤਰ ਦੇ ਕਿਸਾਨ ਹੀ ਮੈਂਬਰ ਨੇ ਤੇ ਉਹੀ ਉਹਨਾਂ ਉਦਯੋਗਿਕ ਇਕਾਈਆਂ ਦੇ ਵਿੱਚ ਕੰਮ ਕਰਦੇ ਹੈ। ਕਈ ਹਾਲਾਤਾਂ ਦੇ ਵਿੱਚ ਉਹ ਅੱਧਾ ਦਿਨ ਕਿਤੇ ਹੋਰ ਕੰਮ ਕਰਦੇ ਨੇ, ਪਰ ਅੱਧਾ ਦਿਨ ਉਸ ਉਦਯੋਗਿਕ ਇਕਾਈ ਦੇ ਵਿੱਚ ਕੰਮ ਕਰਦੇ ਹੈ। ਜਿਵੇਂ ਕਿ ਮੈਂ ਤਾਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਜੀ, ਸਾਈਡ ਬਿਜ਼ਨਸ ਵੀ ਨਾਲ ਦੇ ਨਾਲ ਚਾਹੀਦਾ ਹੈ ਜਾਂ ਕੋਈ ਨੌਕਰੀ ਐਸੀ ਚਾਹੀਦੀ ਹੈ ਤੁਸੀਂ ਉੱਥੇ ਪੰਜ ਸੱਤ ਘੰਟੇ ਜਾਂ ਚਾਰ ਪੰਜ ਘੰਟੇ ਦਾ ਘੱਟੋ ਘੱਟ ਲਾ ਸਕੋ, ਜਾਂ ਜਿੱਦਾਂ ਹੁਣ ਕਣਕ ਨੂੰ ਪਾਣੀ ਦੇਣਾ ਜਾਂ ਫਸਲ ਨੂੰ ਬਿਜਾਈ ਕਰਨੀ ਹੈ, ਜਾਂ ਕਿੱਦਾਂ ਹਫ਼ਤਾ ਦੋ ਹਫ਼ਤੇ ਉਹ ਲੱਗ ਜਾਣਗੇ, ਬਾਅਦ ਦੇ ਵਿੱਚ ਤੁਹਾਡਾ ਕੋਈ ਨਾ ਕੋਈ ਕੰਮਕਾਜ ਜਾਂ ਕਾਰੋਬਾਰ ਆਪਣਾ ਛੋਟਾ ਮੋਟਾ ਹੋਣਾ ਚਾਹੀਦਾ ਜਿੱਥੋਂ ਤੁਹਾਨੂੰ ਕਮਾਈ ਆਉਂਦੀ ਰਹੇ, ਤਾਂ ਹੀ ਜਿਹੜਾ ਸਕਸੈਸ ਹੋ ਸਕਦਾ ਹੈ ਕਿਸਾਨ। ਉਹ ਕਿਸਾਨ ਵੀ ਉਪਜਾਊ ਕਰਜ਼ਾ ਲੈਂਦੇ ਨੇ ਤੇ ਕਰਜ਼ੇ ਨੂੰ ਆਮਦਨ ਪੈਦਾ ਕਰਨ ਵਾਲੀ ਉਪਜਾਊ ਜਾਇਦਾਦ ਦੇ ਵਿੱਚ ਬਦਲਦੇ ਆ। ਪੇਂਡੂ ਖੇਤੀ ਵਸੋਂ ਦੇ ਹੋਰ ਸ਼ਹਿਰਾਂ ਪੇਂਡੂ ਖੇਤੀ ਵਸੋਂ ਦੇ ਹੋਰ ਸ਼ਹਿਰਾਂ ਦੇ ਜਾਂ ਘਰਾਂ ਤੋਂ ਦੂਰ ਜਾ ਕੇ ਕੰਮ ਕਰਨ ਦੀਆਂ ਆਪਣੀਆਂ ਮੁਸ਼ਕਲਾਂ ਨੇ। ਇਹੋ ਹੀ ਮੁਸ਼ਕਲਾਂ ਉਹਨਾਂ ਕਿਸਾਨਾਂ ਦੀਆਂ ਵੀ ਨੇ ਜਿਨ੍ਹਾਂ ਦਾ ਸੰਬੰਧ ਉਸ ਖੇਤਰ ਦੇ ਨਾਲ ਹੈ। ਇਸ ਦਾ ਚੰਗਾ ਹੱਲ ਉਸ ਖੇਤਰ ਦਾ ਪੇਂਡੂ ਉਦਯੋਗੀਕਰਨ ਦੱਸਿਆ, ਜਿਸ ਦੇ ਵਿੱਚ ਖੇਤੀ ਆਧਾਰਿਤ ਜੋ ਉਦਯੋਗਿਕ ਇਕਾਈਆਂ ਨੂੰ ਤਰਜੀਹ ਦਿੱਤੀ ਜਾਵੇ। ਪਰ ਸਾਡੇ ਵਾਲੇ ਕਹਿੰਦੇ ਆ ਭਾਈ ਜਿਹੜੇ ਜ਼ਿਮੀਂਦਾਰ ਆ, ਜ਼ਮੀਨਾਂ ਰੱਖਦੇ ਆ, ਆਪਣੀ ਵਾਹੀ ਕਰਦੇ, ਉਹ ਕਹਿੰਦੇ ਭਾਈ ਅਸੀਂ ਭਾਈ ਵੱਡੇ ਲੋਕ ਹੁੰਦੇ ਆ, ਅਸੀਂ ਕਾਹਤੋਂ ਦੂਸਰੇ ਕੋਲ ਕੰਮ ਕਰੀਏ ਜਾ ਕੇ। ਉਹ ਨੀਵਾਂ ਆਪਣੇ ਆਪ ਨੂੰ ਸਮਝਦੇ ਆ ਕਿ ਹੋਰ ਕਿਸੇ ਕੋਲ ਜਾ ਕੇ ਕੰਮ ਕਰਾਂਗੇ। ਪਰ ਇਹਨਾਂ ਮੁਲਕਾਂ ਦੇ ਉਹ ਕਹਿੰਦੇ ਆ ਕਿ ਕੰਮ ਮਿਲੇ ਭਾਈ ਕਰਾਂਗੇ, ਕਿਰਤ ਦੀ ਜਿਹੜੀ ਹੈ ਗੱਲ ਕਰਦੇ ਆ, ਪਰ ਸਾਡੇ ਉਹ ਧੋਣ ਦਾ ਕਿੱਲਾ ਨਹੀਂ ਨਿਕਲਦਾ। ਭਾਰਤ ਦੇ ਵਿੱਚ ਘੱਟ ਖੇਤੀ ਆਮਦਨ ਅਤੇ ਇਸ ਨੂੰ ਵਧਾਉਣ ਦਾ ਮੁੱਦਾ ਚਰਚਾ 'ਚ ਹੈ। ਵੀਹ ਸੌ ਸਤਾਰਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੇਤੀ ਆਮਦਨ ਦੁੱਗਣੀ ਕਰਨ ਬਾਰੇ ਬਿਆਨ ਦੇ ਦਿੱਤਾ, ਪਰ ਅਜਿਹਾ ਅੱਜ ਤੱਕ ਨਹੀਂ ਹੋ ਸਕਿਆ। ਇਹ ਤਾਂ ਹੀ ਸੰਭਵ ਸੀ ਜੇ ਖੇਤੀ ਪੈਦਾਵਾਰ ਦੁੱਗਣੀ ਹੁੰਦੀ। ਖੇਤੀ ਤੇ ਖੇਤੀ ਆਧਾਰਿਤ ਪੇਸ਼ਿਆਂ ਤੋਂ ਆਮਦਨ ਵਧਾਉਣ ਦੇ ਲਈ ਵੱਧ ਭੂਮੀ ਹੋਣਾ ਵੱਡਾ ਤੱਤ ਹੈ, ਜਿਸ ਦੀ ਸੰਭਾਵਨਾ ਕਦੇ ਵੀ ਨਹੀਂ ਬਣ ਸਕਦੀ। ਭੂਮੀ ਦੀ ਵੰਡ ਦਰ ਵੰਡ ਦਰ ਵੰਡ ਦੇ ਨਾਲ, ਕਿਉਂਕਿ ਨਵੀਆਂ ਜਿਹੜੀਆਂ ਅੱਗੇ ਪੀੜ੍ਹੀਆਂ ਆ ਰਹੀਆਂ ਨੇ ਉਹ ਵੰਡੀ ਜਾ ਰਹੇ ਨੇ ਖੇਤੀਆਂ ਨੂੰ ਆਪਣੇ ਵੀ। ਜੇ ਦਸ ਕਿੱਲੇ ਸੀ ਉਹਦੇ ਦੋ ਭਰਾ ਹੋ ਗਏ, ਪੰਜ ਪੰਜ ਕਿੱਲੇ ਲੈ ਲਏ, ਤੀਜੀ ਪੀੜ੍ਹੀ ਤੱਕ ਜਿਹੜੀ ਹੈ ਜ਼ਮੀਨ ਮੁੱਕ ਚੱਲੀ ਹੈ।
ਕਹਿੰਦੇ ਨੇ ਕਿ ਭੂਮੀ ਦੀ ਵੰਡ ਦਰ ਵੰਡ ਦੇ ਨਾਲ ਖੇਤੀ ਜੋਤ ਦਾ ਆਕਾਰ ਹਰ ਸਾਲ ਘਟ ਰਿਹਾ। ਇਸ ਦੇ ਲਈ ਖੇਤੀ ਦਾ ਹੱਲ ਖੇਤੀ ਦੇ ਵਿੱਚੋਂ ਨਹੀਂ, ਗੈਰ ਖੇਤੀ ਦੇ ਵਿੱਚੋਂ ਕੱਢਿਆ ਜਾਣਾ। ਵਿਕਸਿਤ ਮੁਲਕਾਂ ਦੇ ਵਿੱਚ ਇਹੀ ਹੋਇਆ। ਦੁਨੀਆ ਦਾ ਕੋਈ ਵੀ ਵਿਕਸਿਤ ਮੁਲਕ ਅਜਿਹਾ ਨਹੀਂ ਜਿਹਦੇ ਉਦਯੋਗਿਕ ਵਿਕਸ ਉਦਯੋਗ ਵਿਕਸਿਤ ਨਾ ਹੋਏ ਹੋਣ। ਪਰ ਆਪਣੇ ਵਾਲੇ ਤਾਂ ਹੁਣ ਰੌਲਾ ਪਾ ਕੇ ਬਹਿ ਜਾਂਦੇ ਨਾ ਉਹ ਭਈ ਭਾਈ ਹਾਈਵੇ ਨਿਕਲ ਰਹੇ ਨੇ, ਹੋਰ ਸਾਰੀਆਂ ਚੀਜ਼ਾਂ, ਉਹਨਾਂ ਦੇ ਨਾਲ ਬ੍ਰਿਜ ਬਣਨਗੇ, ਉੱਥੇ ਕਾਰੋਬਾਰ ਖੁੱਲ੍ਹਣਗੇ, ਉੱਥੇ ਪੈਟਰੋਲ ਸਟੇਸ਼ਨ ਖੁੱਲ੍ਹਣਗੇ, ਗੈਸ ਸਟੇਸ਼ਨ ਲੱਗਣਗੇ, ਨਾਲ ਮਾਰਕੀਟਾਂ ਬਣਨਗੀਆਂ, ਫਿਰ ਇੰਡਸਟਰੀ ਲੱਗੇਗੀ, ਹੋਰ ਸਾਰੀਆਂ ਚੀਜ਼ਾਂ ਹੋਣਗੀਆਂ, ਉਹਦੇ ਵਿੱਚ ਕੰਮਕਾਰ ਮਿਲੇਗਾ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ। ਪਰ ਨਹੀਂ, ਅਸੀਂ ਕਹਿੰਦੇ ਉਹ ਨਹੀਂ ਕਰਨਾ। ਖੇਤੀ ਆਮਦਨ ਦੁੱਗਣੀ ਹੋਣੀ ਮੁਸ਼ਕਲ ਹੈ, ਪਰ ਖੇਤੀ ਵਾਲੇ ਹਰ ਘਰ ਦੀ ਆਮਦਨ ਦੁੱਗਣੀ ਕਰਨੀ ਆਸਾਨ ਹੈ। ਖੇਤੀ ਘਰਾਂ ਦੇ ਵਿੱਚ ਪੇਸ਼ੇਵਰ ਵੰਨ ਸਵੰਨਤਾ ਹੋਣੀ ਚਾਹੀਦੀ ਹੈ। ਕੋਈ ਖੇਤੀ ਕਰੇ, ਕੋਈ ਨੌਕਰੀ ਜਾਂ ਕੋਈ ਫਿਰ ਹੋਰ ਪੇਸ਼ਾ। ਆਮ ਦੇਖਿਆ ਕਿ ਜਿਸ ਘਰ ਦੇ ਲੋਕ ਨੌਕਰੀ ਕਰਦੇ ਨੇ ਜਾਂ ਕੋਈ ਵਪਾਰ ਜਾਂ ਉਦਯੋਗਿਕ ਇਕਾਈ ਚਲਾ ਰਹੇ ਨੇ, ਉਹਨਾਂ ਦੀ ਆਮਦਨ ਵੀ ਜ਼ਿਆਦਾ ਹੈ, ਖੇਤੀ ਵੀ ਚੰਗੀ ਹੈ ਤੇ ਉਹਨਾਂ ਸਿਰ ਕਰਜ਼ਾ ਵੀ ਨਹੀਂ। ਭਾਰਤ ਦੀ ਸੱਠ ਫੀਸਦ ਵਸੋਂ ਦਾ ਘਰੇਲੂ ਉਤਪਾਦਨ ਦੇ ਵਿੱਚ ਯੋਗਦਾਨ ਸਿਰਫ ਚੌਦਾਂ ਫੀਸਦ ਹੈ। ਜੇ ਚੌਦਾਂ ਫੀਸਦ ਵਸੋਂ ਹੀ ਖੇਤੀ ਦੇ ਵਿੱਚ ਹੁੰਦੀ ਤਾਂ ਕੋਈ ਸਮੱਸਿਆ ਨਹੀਂ ਸੀ। ਇਉਂ ਪ੍ਰਤੀ ਖੇਤੀ ਘਰ ਆਮਦਨ ਦੁੱਗਣੀ ਨਹੀਂ, ਸਗੋਂ ਚੌਗਣੀ ਹੋ ਜਾਂਦੀ। ਇਸ ਦੇ ਲਈ ਖੇਤੀ ਕਰਜ਼ੇ ਦਾ ਸਥਾਈ ਹੱਲ ਖੇਤੀ ਪਰਿਵਾਰਾਂ ਦੀ ਪੇਸ਼ੇਵਰ ਵੰਨ ਸਵੰਨਤਾ ਜ਼ਰੂਰੀ ਹੈ ਤੇ ਇਹ ਪੇਂਡੂ ਉਦਯੋਗੀਕਰਨ ਦੇ ਉੱਤੇ ਨਿਰਭਰ ਹੈ। ਜੀ ਦੋਸਤੋ, ਇਹ ਹੈ ਜੀ ਨੁਕਤਾ, ਜੇ ਅਸੀਂ ਆਪਣੀ ਜੂਨ ਸੁਧਾਰਨੀ ਹੈ ਤਾਂ ਅਗਲੀ ਜੂਨੇ ਪੈਣਾ ਹੈ। ਤੇ ਮੈਂ ਵੈਸੇ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ, ਜਿਵੇਂ ਸ਼ੁਰੂ 'ਚ ਮੈਂ ਗੱਲ ਕੀਤੀ ਸੀ ਸਤਾਸੀ ਲੱਖ ਜੂਨਾਂ ਦੀ, ਪਰ ਜੂਨ ਸੁਧਰ ਸਕਦੀ ਹੈ ਜੇ ਅਸੀਂ ਆਪਣੇ ਕੁਝ ਨਾ ਕੁਝ ਨਵੇਂ ਉਪਰਾਲੇ ਕਰੀਏ, ਨਵੇਂ ਢੰਗ ਅਪਣਾਈਏ। ਲਓ ਦੋਸਤੋ, ਇਹ ਸੀ ਜੀ ਗੱਲਬਾਤ ਡਾਕਟਰ ਐਸ ਐਸ ਛੀਨਾ ਸਾਹਿਬ ਦੀ ਕਲਮ ਦੇ ਵਿੱਚੋਂ ਬਾਕਮਾਲ ਨੁਕਤਾ ਤੇ ਖੇਤੀ ਕਰਜ਼ੇ ਦਾ ਸਥਾਈ ਹੱਲ ਕੀ ਹੋਵੇ। ਤੇ ਮੈਂ ਤੁਹਾਡਾ ਦੋਸਤ BhupinderBharaj, Doaba Radio ਦਾ ਮੰਚ, ਫਿਨਲੈਂਡ ਸਟੂਡੀਓ।